ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਦੇ ਉੱਤੇ। ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਅਰਜ਼ੀਆਂ ਰੱਦ, ਬਿਨਾਂ ਜੀਵਨ ਸਾਥੀ ਦੇ ਨਹੀਂ ਮਿਲੇਗੀ ਪੀਆਰ। Canada ਬਾਰਡਰ ਏਜੰਸੀ ਦੇ ਵੱਲੋਂ ਵੈਨਕੂਵਰ ਹਵਾਈ ਅੱਡੇ ਦੇ ਉੱਤੇ ਵੱਡੀ ਕਾਰਵਾਈ, ਨਸ਼ਾ ਤਸਕਰੀ ਦੇ ਦੋਸ਼ਾਂ ਦੇ ਹੇਠ ਇੱਕ ਵਿਅਕਤੀ ਨੂੰ ਕੀਤਾ ਕਾਬੂ। ਨਰਸਿੰਗ ਦਾਖਲਾ ਵਧਾਉਣ ਲਈ ਓਨਟਾਰੀਓ ਖਰਚੇਗਾ 56.8 ਮਿਲੀਅਨ ਡਾਲਰ, ਫੋਰਡ ਸਰਕਾਰ ਨੂੰ 2029 ਤੱਕ 2200 ਨਰਸਾਂ ਦੀ ਲੋੜ। ਸੋ ਕਾਇਆਕ ਦੇ ਰਾਹੀਂ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਦਾਖਲ ਹੋਣ ਦੀ ਕੀਤੀ ਗਈ ਕੋਸ਼ਿਸ਼, ਲਾਸਾਲ ਪੁਲਿਸ ਨੇ ਨੌਜਵਾਨ ਨੂੰ ਕੀਤਾ ਕਾਬੂ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੀ ਪੀਆਰ ਲਈ ਠੱਗੀ ਠੋਰੀ ਦਾ ਰਾਹ ਅਖਤਿਆਰ ਕਰਨ ਵਾਲੇ ਭਾਰਤੀਆਂ ਨੂੰ ਹੁਣ ਕਾਫੀ ਨੁਕਸਾਨ ਝੱਲਣਾ ਪੈ ਸਕਦਾ ਹੈ, ਕਿਉਂਕਿ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਧੜਾਧੜ ਅਰਜ਼ੀਆਂ ਰੱਦ ਕਰਨ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਗਿਆ ਹੈ। ਐਕਸਪ੍ਰੈਸ ਐਂਟਰੀ ਦੇ ਅਧੀਨ ਪਰਮਾਨੈਂਟ ਰੈਜ਼ੀਡੈਂਸੀ ਦੇ ਸੱਦੇ ਵਾਸਤੇ ਉੱਚੇ CRS score ਦੀ ਲੋੜ ਪੈਂਦੀ ਹੈ ਤੇ ਜੇ ਤੁਸੀਂ ਕੁਆਰੇ ਹੋ ਤਾਂ ਕੁਆਰੇ ਹੋਣ ਦੀ ਸੂਰਤ ਦੇ ਵਿੱਚ ਇਹ ਸਕੋਰ ਹੋਰ ਮਜ਼ਬੂਤ ਹੋ ਜਾਂਦਾ ਹੈ, ਜਿਸ ਦੇ ਮੱਦੇਨਜ਼ਰ ਵੱਡੀ ਗਿਣਤੀ ਦੇ ਵਿੱਚ ਬਿਨੈਕਾਰਾਂ ਨੇ ਵਿਆਹੇ ਹੋਣ ਦੇ ਬਾਵਜੂਦ ਵੀ ਅਰਜ਼ੀਆਂ ਦੇ ਵਿੱਚ ਆਪਣੇ ਆਪ ਨੂੰ ਕੁਆਰਾ ਲਿਖਿਆ ਜਾਂ ਫਿਰ ਇਹ ਲਿਖਿਆ ਹੈ ਕਿ ਉਹਨਾਂ ਦਾ ਜੀਵਨ ਸਾਥੀ ਕੈਨੇਡਾ ਨਹੀਂ ਆਉਣਾ ਚਾਹੁੰਦਾ। ਹੁਣ ਇਹੋ ਜਿਹੇ ਲੋਕਾਂ ਨੂੰ ਪੀਆਰ ਨਹੀਂ ਮਿਲ ਰਹੀ।
ਕੈਨੇਡਾ 'ਚ ਪੀਆਰ ਦੇ ਚਾਹਵਾਨਾਂ ਨੂੰ ਵੱਡਾ ਝਟਕਾ ਲੱਗਾ ਹੈ। Canadian immigration agency express entry ਤਹਿਤ ਅਰਜ਼ੀਆਂ ਨੂੰ ਤੇਜ਼ੀ ਨਾਲ ਰੱਦ ਕਰ ਰਹੀ ਹੈ। ਇਹ ਉਹਨਾਂ ਮਾਮਲਿਆਂ 'ਚ ਵਧੇਰੇ ਹੋ ਰਿਹਾ ਹੈ ਜਿਨ੍ਹਾਂ ਮਾਮਲਿਆਂ 'ਚ ਜੀਵਨ ਸਾਥੀ ਯਾਨੀ ਕਿ ਪਤੀ ਜਾਂ ਪਤਨੀ ਦੇ ਨਾਲ ਲੋਕ ਆ ਰਹੇ ਨੇ। ਇਸ ਦਾ ਮਤਲਬ ਹੈ ਕਿ ਜੇਕਰ ਕੋਈ ਵਿਅਕਤੀ ਕੈਨੇਡਾ 'ਚ ਪੀਆਰ ਲਈ ਅਰਜ਼ੀ ਦੇ ਰਿਹਾ ਹੈ ਤੇ ਉਸ ਦਾ ਜੀਵਨ ਸਾਥੀ ਉਸ ਦੇ ਨਾਲ ਕੈਨੇਡਾ ਨਹੀਂ ਆ ਰਿਹਾ, ਤਾਂ ਉਸ ਦੀ ਅਰਜ਼ੀ ਰੱਦ ਹੋਣ ਦੀ ਸੰਭਾਵਨਾ ਵੱਧ ਗਈ ਹੈ। ਇਹ ਵਾਧਾ ਖਾਸ ਤੌਰ ਤੇ ਉਹਨਾਂ ਮਾਮਲਿਆਂ 'ਚ ਵੇਖਿਆ ਗਿਆ ਹੈ ਜਿੱਥੇ ਜੀਵਨ ਸਾਥੀ ਨੂੰ ਅਰਜ਼ੀ 'ਚ ਸ਼ਾਮਿਲ ਨਹੀਂ ਕੀਤਾ ਗਿਆ ਸੀ ਜਾਂ ਜੀਵਨ ਸਾਥੀ ਨੂੰ ਬਾਅਦ ਦੇ ਵਿੱਚ ਸ਼ਾਮਿਲ ਕਰਨ ਦੀਆਂ ਯੋਜਨਾਵਾਂ ਸੀ। ਕੁਝ ਇਮੀਗ੍ਰੇਸ਼ਨ ਸਲਾਹਕਾਰਾਂ ਦਾ ਕਹਿਣਾ ਹੈ ਕਿ ਇਸ ਦਾ ਕਾਰਨ ਇਹ ਹੋ ਸਕਦਾ ਹੈ ਕਿ ਕੈਨੇਡੀਅਨ ਸਰਕਾਰ ਯਕੀਨੀ ਬਣਾਉਣਾ ਚਾਹੁੰਦੀ ਹੈ ਕਿ ਸਾਰੇ ਪਰਿਵਾਰਕ ਮੈਂਬਰ ਇਕੱਠੇ ਕੈਨੇਡਾ ਆਉਣ ਤੇ ਇਕੱਠੇ ਪੀਆਰ ਹਾਸਲ ਕਰਨ। ਕੈਨੇਡਾ 'ਚ ਪੀਆਰ ਲਈ ਅਰਜ਼ੀ ਦੇਣ ਤੋਂ ਪਹਿਲਾਂ ਬਿਨੈਕਾਰਾਂ ਨੂੰ ਆਪਣੀ ਵਿਆਹੁਤਾ ਸਥਿਤੀ ਸਪਸ਼ਟ ਤੌਰ ਤੇ ਦੱਸਣੀ ਪੈਂਦੀ ਹੈ, ਭਾਵੇਂ ਜੀਵਨ ਸਾਥੀ ਨਾਲ ਨਾ ਵੀ ਆਇਆ ਹੋਵੇ। ਜੇਕਰ ਜੀਵਨ ਸਾਥੀ ਬਾਅਦ 'ਚ ਕੈਨੇਡਾ ਆਉਣਾ ਚਾਹੁੰਦਾ ਹੈ ਤਾਂ ਉਹਨਾਂ ਨੂੰ ਪੀਆਰ ਲਈ ਵੱਖਰੇ ਤੌਰ ਤੇ ਅਰਜ਼ੀ ਦੇਣੀ ਪਵੇਗੀ। ਇਹ ਵੀ ਧਿਆਨ ਦੇਣਾ ਮਹੱਤਵਪੂਰਨ ਹੈ ਕਿ ਜੇਕਰ ਜੀਵਨ ਸਾਥੀ ਕੋਲ ਕੈਨੇਡਾ 'ਚ ਵਰਕ ਪਰਮਿਟ ਹੈ ਤਾਂ ਉਹਨਾਂ ਨੂੰ ਪੀਆਰ ਲਈ ਅਰਜ਼ੀ ਦੇਣ 'ਚ ਕੋਈ ਸਮੱਸਿਆ ਨਹੀਂ ਹੋਣੀ ਚਾਹੀਦੀ, ਪਰ ਉਹਨਾਂ ਨੂੰ ਆਪਣੀ ਸਥਿਤੀ ਸਪਸ਼ਟ ਤੌਰ ਤੇ ਦੱਸਣੀ ਚਾਹੀਦੀ ਹੈ। ਕੁੱਲ ਮਿਲਾ ਕੇ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਕੈਨੇਡਾ 'ਚ ਪੀਆਰ ਲਈ ਅਰਜ਼ੀ ਦੇਣ ਤੋਂ ਪਹਿਲਾਂ ਤੁਸੀਂ ਇੱਕ ਤਜਰਬੇਕਾਰ ਇਮੀਗ੍ਰੇਸ਼ਨ ਸਲਾਹਕਾਰ ਨਾਲ ਸਲਾਹ ਕਰੋ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਤੁਹਾਡੀ ਅਰਜ਼ੀ ਦੇ ਵਿੱਚ ਕੋਈ ਕਮੀਆਂ ਨਹੀਂ ਹਨ। ਗੌਰਤਲਬ ਹੈ ਕਿ ਐਕਸਪ੍ਰੈਸ ਐਂਟਰੀ ਤਹਿਤ ਸਿਰਫ ਕੈਨੇਡਾ ਤੋਂ ਬਾਹਰ ਦੇ ਲੋਕ ਹੀ ਸਥਾਈ ਨਿਵਾਸੀ ਬਣਨ ਲਈ ਅਰਜ਼ੀ ਨਹੀਂ ਦੇ ਸਕਦੇ, ਸਗੋਂ ਇਹ ਉਹਨਾਂ ਲਈ ਵੀ ਖੁੱਲ੍ਹਾ ਹੈ ਜੋ ਪਹਿਲਾਂ ਹੀ ਕੈਨੇਡਾ 'ਚ ਨੇ। ਭਾਰਤ ਐਕਸਪ੍ਰੈਸ ਐਂਟਰੀ ਪ੍ਰਣਾਲੀ ਤਹਿਤ ਬਿਨੈਕਾਰਾਂ ਦਾ ਵੱਡਾ ਸਰੋਤ ਹੈ। ਸਾਲ 2023 'ਚ ਲਗਭਗ 52,100 ਭਾਰਤੀਆਂ ਨੂੰ ਸਥਾਈ ਨਿਵਾਸੀ ਬਣਨ ਲਈ ਸੱਦਾ ਦਿੱਤਾ ਗਿਆ ਸੀ, ਜੋ ਕਿ ਕੁੱਲ ਸੱਦਿਆਂ ਦਾ 47% ਸੀ। ਐਕਸਪ੍ਰੈਸ ਐਂਟਰੀ ਕੈਨੇਡਾ ਦਾ ਪੁਆਇੰਟ ਆਧਾਰਿਤ ਸਿਸਟਮ ਹੈ, ਜੋ ਹੁਨਰਮੰਦ ਕਾਮਿਆਂ ਤੋਂ ਇਮੀਗ੍ਰੇਸ਼ਨ ਅਰਜ਼ੀਆਂ ਦਾ ਪ੍ਰਬੰਧਨ ਕਰਨ ਲਈ ਵਰਤਿਆ ਜਾਂਦਾ ਹੈ, ਜੋ ਸਥਾਈ ਨਿਵਾਸੀ ਬਣਨਾ ਚਾਹੁੰਦੇ ਨੇ। ਉਮੀਦਵਾਰਾਂ ਨੂੰ ਉਮਰ, ਸਿੱਖਿਆ, ਫ੍ਰੈਂਚ ਭਾਸ਼ਾ ਦੀ ਮੁਹਾਰਤ ਵਰਗੇ ਮਾਪਦੰਡਾਂ ਦੇ ਆਧਾਰ ਤੇ ਇੱਕ ਵਿਆਪਕ ਰੈਂਕਿੰਗ ਸਕੋਰ ਦਿੱਤਾ ਜਾਂਦਾ ਹੈ। ਫਿਰ ਉਹਨਾਂ ਨੂੰ ਐਕਸਪ੍ਰੈਸ ਐਂਟਰੀ ਪੂਲ ਵਿੱਚ ਰੱਖਿਆ ਜਾਂਦਾ ਹੈ ਤੇ ਦਰਜਾ ਦਿੱਤਾ ਜਾਂਦਾ ਹੈ। ਸਮੇਂ-ਸਮੇਂ ਤੇ ਡਰਾਅ ਕੱਢੇ ਜਾਂਦੇ ਨੇ, ਜਿਸ 'ਚ ਕੱਟ ਆਫ ਸਕੋਰ ਪ੍ਰਾਪਤ ਕਰਨ ਵਾਲਿਆਂ ਨੂੰ ਸਥਾਈ ਨਿਵਾਸ ਲਈ ਅਰਜ਼ੀ ਦੇਣ ਦਾ ਸੱਦਾ ਮਿਲਦਾ ਹੈ। ਦ ਟਾਈਮਜ਼ ਆਫ ਇੰਡੀਆ the report ਮੁਤਾਬਿਕ ਇੱਕ ਇਮੀਗ੍ਰੇਸ਼ਨ ਸਲਾਹਕਾਰ ਨੇ ਦੱਸਿਆ ਕਿ ਐਕਸਪ੍ਰੈਸ ਐਂਟਰੀ ਅਧੀਨ ਅਰਜ਼ੀ ਦਾਖਲ ਕਰਨ ਵੇਲੇ ਇਕਹਿਰਾ ਬਿਨੈਕਾਰ ਹੋਣ ਦੀ ਸੂਰਤ 'ਚ 40 ਵਾਧੂ ਅੰਕ ਮਿਲ ਸਕਦੇ ਨੇ। ਜੇਕਰ ਜੀਵਨ ਸਾਥੀ ਦੀ ਯੋਗਤਾ ਕਮਜ਼ੋਰ ਹੈ ਤਾਂ ਸਕੋਰ ਘੱਟ ਹੋ ਸਕਦਾ ਹੈ। ਇਸ ਲਈ ਕਈ ਵਾਰ ਬਿਨੈਕਾਰ ਆਪਣੇ ਜੀਵਨ ਸਾਥੀ ਨੂੰ ਸ਼ਾਮਿਲ ਨਹੀਂ ਕਰਦੇ।
ਤੇ ਉਧਰ ਕੈਨੇਡਾ ਬਾਰਡਰ ਏਜੰਸੀ ਦੇ ਵੱਲੋਂ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਨਸ਼ਾ ਤਸਕਰੀ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਉਸ ਤੋਂ ਬਾਅਦ ਜਿਹੜੀ ਜਾਣਕਾਰੀ ਮਿਲੀ ਹੈ ਕਿ ਕੈਨੇਡਾ ਬਾਰਡਰ ਏਜੰਸੀ ਦੇ ਅਧਿਕਾਰੀਆਂ ਦੇ ਵੱਲੋਂ ਇੱਕ ਸ਼ੱਕੀ ਵਿਅਕਤੀ ਦੇ ਸਮਾਨ ਦੀ ਜਾਂਚ ਕੀਤੀ ਗਈ, ਤਾਂ ਫਿਰ ਉਸ ਤੋਂ ਬਾਅਦ ਪਤਾ ਲੱਗਿਆ ਕਿ ਗਿਫਟ ਰੈਪ ਦੇ ਵਿੱਚ ਕੁਝ ਪੈਕਟ ਪੈਕ ਕੀਤੇ ਗਏ ਸੀ। ਇਹਨਾਂ ਪੈਕੇਟਸ ਨੂੰ ਖੋਲ੍ਹਣ ਤੋਂ ਬਾਅਦ ਪਤਾ ਲੱਗਿਆ ਕਿ ਇਹਨਾਂ ਦੇ ਵਿੱਚ ਮੈਥਮੈਟਾਫਾਈਨ ਨਾਮ ਦਾ ਇੱਕ ਨਸ਼ੀਲਾ ਪਦਾਰਥ ਹੈ। ਉਸ ਤੋਂ ਬਾਅਦ ਦੋ ਸੂਟਕੇਸਾਂ ਦੇ ਵਿੱਚ ਲੁਕੋ ਕੇ ਹਾਂਗਕਾਂਗ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਇਹਨਾਂ ਨਸ਼ਿਆਂ ਨੂੰ। ਅਧਿਕਾਰੀਆਂ ਦੇ ਵੱਲੋਂ ਇਸੇ ਹੀ ਮਾਮਲੇ ਦੇ ਨਾਲ ਸੰਬੰਧਿਤ 25 ਸਾਲ ਦੇ ਇੱਕ ਚੀਨੀ ਮੂਲ ਦੇ ਨਾਗਰਿਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਰਿਚਮੰਡ ਪ੍ਰੋਵਿੰਸ਼ੀਅਲ ਕੋਰਟ ਦੇ ਵਿੱਚ ਵੀ ਇਸ ਨੂੰ ਪੇਸ਼ ਕਰ ਦਿੱਤਾ ਗਿਆ ਹੈ। ਮਾਮਲੇ ਦੀ ਸੁਣਵਾਈ 6 ਅਗਸਤ ਨੂੰ ਹੋਈ ਸੀ।
ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਮੁਤਾਬਿਕ ਪਿਛਲੇ ਮਹੀਨੇ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹਾਂਗਕਾਂਗ ਜਾਣ ਵਾਲੇ ਇੱਕ ਯਾਤਰੀ ਨੂੰ ਦੋ ਸੂਟਕੇਸਾਂ 'ਚ ਪੈਕ ਕੀਤੇ 29 ਕਿਲੋਗ੍ਰਾਮ ਤੋਂ ਵੱਧ ਮੈਥਮੈਟਾਫਾਈਨ ਦੇ ਨਾਲ ਰੋਕਿਆ ਗਿਆ ਸੀ। CBSA ਨੇ ਇੱਕ ਬਿਆਨ ਦੇ ਵਿੱਚ ਆਖਿਆ ਹੈ ਕਿ ਏਜੰਟਾਂ ਨੂੰ ਸਮਾਨ 'ਚ ਤੋਹਫੇ ਦੇ ਵਿੱਚ ਲਪੇਟੇ ਪੈਕੇਜਾਂ 'ਚ ਲੁਕੇ ਹੋਏ ਨਸ਼ੀਲੇ ਪਦਾਰਥ ਮਿਲੇ ਨੇ। ਨਿਊਜ਼ ਰਿਲੀਜ਼ ਮੁਤਾਬਿਕ ਇਹ ਮਾਤਰਾ 1.5 ਲੱਖ ਵਿਅਕਤੀਗਤ ਖੁਰਾਕਾਂ ਲਈ ਕਾਫੀ ਹੋਵੇਗੀ। 25 ਸਾਲਾ ਚੀਨੀ ਨਾਗਰਿਕ ਸ਼ੀਓ ਰਿੰਗ ਤੇ ਤਸਕਰੀ ਦੇ ਉਦੇਸ਼ ਲਈ ਕਬਜ਼ੇ, ਤਸਕਰੀ ਦੇ ਉਦੇਸ਼ ਲਈ ਨਿਰਯਾਤ ਤੇ ਮੈਥਮੈਟਾਫਾਈਨ ਨਿਰਯਾਤ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਪੈਸੀਫਿਕ ਖੇਤਰ ਲਈ ਸੰਘੀ RCMP ਦੇ ਮੀਡੀਆ ਸੰਬੰਧੀ ਅਧਿਕਾਰੀ ਸਾਰਜੈਂਟ ਟੈਮੀ ਲੋਬ ਨੇ ਕਿਹਾ ਕਿ ਇਹ ਸਪਸ਼ਟ ਤੌਰ ਤੇ ਬਹੁਤ ਗੰਭੀਰ ਦੋਸ਼ ਨੇ। ਡੇਂਗ ਹਿਰਾਸਤ ਦੇ ਵਿੱਚ ਹੈ ਤੇ ਲੋਬ ਮੁਤਾਬਿਕ ਉਸ ਦੀ ਅਦਾਲਤ ਦੇ ਵਿੱਚ ਪੇਸ਼ੀ ਤੱਕ ਉਸ ਨੂੰ ਰਿਮਾਂਡ ਤੇ ਭੇਜਿਆ ਗਿਆ ਸੀ। ਲੋਬ ਦਾ ਕਹਿਣਾ ਹੈ ਕਿ ਇਹ CBSA ਦੇ ਨਾਲ ਭਾਈਵਾਲੀ ਦੀ ਇੱਕ ਪ੍ਰਮੁੱਖ ਐਗਜ਼ਾਮਪਲ ਹੈ। ਭਾਈਚਾਰੇ ਤੇ ਕੈਨੇਡੀਅਨ ਨਾਗਰਿਕਾਂ ਲਈ ਇਹ ਜਾਣਨਾ ਮਹੱਤਵਪੂਰਨ ਹੈ ਕਿ CBSA ਅਧਿਕਾਰੀ ਹਰ ਰੋਜ਼ RCMP ਅਧਿਕਾਰੀਆਂ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ ਤੇ ਬਾਰਡਰ ਦੀ ਰੱਖਿਆ ਕਰ ਰਹੇ ਨੇ।
ਤੇ ਉਧਰ ਅੰਟਾਰੀਓ ਨੇ ਨਰਸਿੰਗ ਦਾਖਲਾ ਵਧਾਉਣ ਵਾਸਤੇ ਫੰਡਿੰਗ ਦਾ ਐਲਾਨ ਕਰ ਦਿੱਤਾ ਹੈ। ਨਰਸਿੰਗ ਦਾਖਲਾ ਵਧਾਉਣ ਦੇ ਲਈ ਅੰਟਾਰੀਓ 56.8 ਬਿਲੀਅਨ ਡਾਲਰ ਖਰਚ ਕਰਨ ਜਾ ਰਿਹਾ ਹੈ। ਫੋਰਡ ਸਰਕਾਰ ਨੂੰ 2029 ਤੱਕ 2200 ਨਰਸਾਂ ਨੂੰ ਕਰਮਚਾਰੀਆਂ 'ਚ ਸ਼ਾਮਲ ਕਰਨ ਦੀ ਉਮੀਦ ਹੈ। ਯਾਨੀ ਕਿ ਫੋਰਡ ਸਰਕਾਰ ਉਮੀਦ ਕਰਦੀ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ 2200 ਨਰਸਾਂ ਓਂਟਾਰੀਓ ਦੇ ਵਿੱਚ ਕੰਮ ਕਰਨਗੀਆਂ। ਇਹ ਸਾਰਾ ਕੁਝ ਓਂਟਾਰੀਓ ਦੀ ਸਿਹਤ ਪ੍ਰਣਾਲੀ ਨੂੰ ਮਜ਼ਬੂਤ ਕਰਨ ਲਈ ਕੀਤਾ ਜਾ ਰਿਹਾ ਹੈ।
ਫੋਰਡ ਸਰਕਾਰ ਨੇ ਸੂਬੇ ਭਰ ਦੇ ਕਾਲਜਾਂ ਤੇ ਯੂਨੀਵਰਸਿਟੀਆਂ 'ਚ ਨਰਸਿੰਗ ਸੀਟਾਂ ਦਾ ਵਿਸਥਾਰ ਕਰਨ ਲਈ 56.8 ਮਿਲੀਅਨ ਡਾਲਰ ਦੇ ਨਵੇਂ ਖਰਚ ਦਾ ਐਲਾਨ ਕੀਤਾ ਹੈ, ਜਿਸ ਦਾ ਉਦੇਸ਼ 2029 ਤੱਕ 2200 ਨਰਸਾਂ ਨੂੰ ਜੋੜਨਾ ਹੈ। ਸਿਹਤ ਮੰਤਰੀ ਸਿਲਵੀਆ ਜੋਨਸ ਨੇ ਨਿਊਜ਼ ਕਾਨਫਰੰਸ 'ਚ ਆਖਿਆ ਕਿ ਓਂਟਾਰੀਓ ਸਰਕਾਰ ਮਰੀਜ਼ਾਂ ਤੇ ਉਹਨਾਂ ਦੇ ਪਰਿਵਾਰਾਂ ਲਈ ਦੇਖਭਾਲ ਨਾਲ ਜੁੜਨਾ ਆਸਾਨ ਬਣਾਉਣ ਲਈ ਦਲੇਰਾਨਾ ਤੇ ਨਵੀਨਤਾਕਾਰੀ ਕਾਰਵਾਈ ਕਰ ਰਹੀ ਹੈ। ਨਰਸਿੰਗ ਸਟਾਫਿੰਗ ਪੱਧਰ ਕਈ ਸਾਲਾਂ ਤੋਂ ਸੂਬੇ 'ਚ ਵਿਵਾਦ ਦਾ ਕਾਰਨ ਹੈ। ਇਸ ਗਰਮੀਆਂ ਦੇ ਸ਼ੁਰੂ 'ਚ ਸੈਂਕੜੇ ਨਰਸਾਂ ਨੇ ਓਂਟਾਰੀਓ ਦੇ ਕਈ ਹਸਪਤਾਲਾਂ ਦੇ ਬਾਹਰ ਰੈਲੀ ਕੀਤੀ ਤਾਂ ਜੋ ਸੀਈਓਜ਼ ਤੋਂ ਸੂਬੇ ਭਰ ਵਿੱਚ ਸਟਾਫਿੰਗ ਪੱਧਰ 'ਚ ਸੁਧਾਰ ਦੀ ਮੰਗ ਕੀਤੀ ਜਾ ਸਕੇ। ਓਂਟਾਰੀਓ ਨਰਸਾਂ ਐਸੋਸੀਏਸ਼ਨ ਨੇ ਸੂਬੇ ਭਰ ਦੇ ਵਿੱਚ 25,000 ਰਜਿਸਟਰਡ ਨਰਸਾਂ ਦੀ ਘਾਟ ਦਾ ਹਵਾਲਾ ਦਿੱਤਾ। ਸਰਕਾਰ ਨੇ ਪਿਛਲੇ ਸਾਲ ਅਨੁਮਾਨ ਲਗਾਇਆ ਸੀ ਕਿ ਓਂਟਾਰੀਓ ਨੂੰ 2032 ਤੱਕ 33,200 ਹੋਰ ਨਰਸਾਂ ਤੇ 50,853 ਹੋਰ ਨਿੱਜੀ ਸਹਾਇਤਾ ਕਰਮਚਾਰੀਆਂ ਦੀ ਲੋੜ ਪਵੇਗੀ, ਨਹੀਂ ਤਾਂ ਨਰਸਿੰਗ ਦੀ ਘਾਟ ਹੋਰ ਵੀ ਵੱਧ ਜਾਵੇਗੀ। ਜੋਨਸ ਨੇ ਆਖਿਆ ਹੈ ਕਿ ਖਾਸ ਕਰਕੇ ਪੀਲ ਖੇਤਰ ਦੇ ਵਿੱਚ ਤਰੱਕੀ ਹੋਈ ਹੈ। ਉਸਨੇ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੁਆਰਾ ਬਰੈਂਪਟਨ 'ਚ ਖੋਲ੍ਹੇ ਗਏ ਨਵੇਂ ਮੈਡੀਕਲ ਸਕੂਲ ਦੇ ਨਾਲ-ਨਾਲ ਨਵੇਂ ਪੀਲ ਮੈਮੋਰੀਅਲ ਹਸਪਤਾਲ ਦੇ ਨਿਰਮਾਣ ਤੇ ਵੀ ਚਾਨਣਾ ਪਾਇਆ ਹੈ। ਕਾਲਜਿਸ, ਯੂਨੀਵਰਸਿਟੀਜ਼, ਖੋਜ ਉੱਤਮਤਾ ਅਤੇ ਸੁਰੱਖਿਆ ਮੰਤਰੀ ਨੋਲਨ ਕੁਇਨ ਨੇ ਨਿਊਜ਼ ਕਾਨਫਰੰਸ ਦੇ ਵਿੱਚ ਆਖਿਆ ਹੈ ਕਿ ਓਂਟਾਰੀਓ ਨਿੱਜੀ ਸਹਾਇਤਾ ਕਰਮਚਾਰੀਆਂ ਤੇ ਰਜਿਸਟਰਡ ਪ੍ਰੈਕਟੀਕਲ ਨਰਸਾਂ ਦੀ ਮਦਦ ਲਈ ਆਪਣੇ ਆਨਲਾਈਨ ਨਰਸਿੰਗ ਸਿਖਲਾਈ ਪ੍ਰੋਗਰਾਮ ਦਾ ਵਿਸਥਾਰ ਵੀ ਕਰੇਗਾ, ਜੋ BSCN ਪ੍ਰਾਪਤ ਕਰਨਾ ਚਾਹੁੰਦੇ ਨੇ। ਕੁਇਨ ਮੁਤਾਬਿਕ ਵੱਧ ਰਹੇ ਭਾਈਚਾਰਿਆਂ 'ਚ ਸ਼ਾਨਦਾਰ ਦੇਖਭਾਲ ਪ੍ਰਦਾਨ ਕਰਨ ਵਾਸਤੇ ਓਂਟਾਰੀਓ ਨੂੰ ਹੋਰ ਨਰਸਾਂ ਦੀ ਲੋੜ ਹੈ। ਉਹਨਾਂ ਆਖਿਆ ਹੈ ਕਿ ਇਹਨਾਂ ਫਲੈਕਸੀਬਲ ਆਪਸ਼ਨਸ ਦਾ ਮਤਲਬ ਹੈ ਕਿ ਹੋਰ ਨਰਸਾਂ ਕਾਰਜਬਲ ਛੱਡੇ ਬਿਨਾਂ ਆਪਣੇ ਹੁਨਰ ਨੂੰ ਅਪਗ੍ਰੇਡ ਕਰ ਸਕਦੀਆਂ ਨੇ। ਨਰਸਾਂ ਸਿਹਤ ਸੰਭਾਲ ਪ੍ਰਣਾਲੀ 'ਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਨੇ। ਛੋਟੇ ਭਾਈਚਾਰਿਆਂ ਦੇ ਕਾਲਜਿਸ ਅਤੇ ਯੂਨੀਵਰਸਿਟੀਜ਼ ਦੇ ਵਿੱਚ ਨਰਸਿੰਗ ਦਾਖਲੇ ਨੂੰ ਵਧਾਉਣ ਲਈ ਸਰਕਾਰ ਨੇ 2023 'ਚ ਇੱਕ ਸਿੱਖੋ ਅਤੇ ਇੱਥੇ ਰਹੋ ਗ੍ਰਾਂਟ ਸ਼ੁਰੂ ਕੀਤੀ ਸੀ, ਜਿਸ 'ਚ ਪੂਰੇ ਸੂਬੇ 'ਚ ਨਰਸਿੰਗ ਵਿਦਿਆਰਥੀਆਂ ਲਈ ਟਿਊਸ਼ਨ ਤੇ ਸਕੂਲ ਫੀਸਾਂ ਨੂੰ ਕਵਰ ਕਰਨ ਲਈ 96 ਮਿਲੀਅਨ ਡਾਲਰ ਸ਼ਾਮਿਲ ਕੀਤੇ ਗਏ ਸਨ। ਕਾਬਿਲ ਗੌਰ ਹੈ ਕਿ ਸੂਬਾ ਯੂਨੀਵਰਸਿਟੀਜ਼ ਨੂੰ ਕਲੀਨਿਕਲ ਨਰਸਿੰਗ ਸਪਲਾਈ ਤੇ ਲੈਬ ਉਪਕਰਨ ਖਰੀਦਣ 'ਚ ਮਦਦ ਕਰਨ ਲਈ 7.5 ਮਿਲੀਅਨ ਡਾਲਰ ਵਾਧੂ ਖਰਚ ਕਰ ਰਿਹਾ ਹੈ।
ਤੇ ਉਧਰ ਬੜੇ ਹੀ ਅਨੋਖੇ ਢੰਗ ਦੇ ਨਾਲ ਅਮਰੀਕਾ ਤੋਂ ਕੈਨੇਡਾ ਦਾ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਤੋਂ ਕੈਨੇਡਾ ਵੜਨ ਦੀ ਕੋਸ਼ਿਸ਼ ਕੀਤੀ ਹੈ ਇੱਕ ਵਿਅਕਤੀ ਨੇ। ਲਸਾਲ ਪੁਲਿਸ ਦਾ ਕਹਿਣਾ ਹੈ ਕਿ ਅਮਰੀਕਾ ਦਾ ਇੱਕ ਵਿਅਕਤੀ ਕਾਇਆਕ ਦੇ ਰਾਹੀਂ ਕੈਨੇਡਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਹੋਏ ਫੜਿਆ ਗਿਆ ਹੈ। ਦੱਖਣ ਪੱਛਮੀ ਅੰਟਾਰੀਓ ਫੋਰਸ ਦੇ ਨਾਲ ਪੁਲਿਸ ਨੇ 51 ਸਾਲਾ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਹੈ ਤੇ ਹੁਣ ਉਸ ਨੂੰ ਆਰਸੀਐਮਪੀ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਹਨਾਂ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਵਿਅਕਤੀ ਦੋ ਬੈਗ ਲੈ ਕੇ ਕਿਉਂ ਅਮਰੀਕਾ ਦਾ ਬਾਰਡਰ ਪਾਣੀਆਂ ਦੇ ਰਾਹੀਂ ਟੱਪਣ ਦੀ ਕੋਸ਼ਿਸ਼ ਕਰ ਰਿਹਾ ਸੀ, ਔਰ ਬੜੀ ਅਨੋਖੇ ਢੰਗ ਦੇ ਨਾਲ ਕਾਇਆਕਿੰਗ ਦੇ ਥਰੂ।
ਓਂਟਾਰੀਓ ਦੇ ਲਾਸਾਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਇੱਕ ਅਧਿਕਾਰੀ ਨੇ ਬੀਤੀ ਸਵੇਰ ਅਚਾਨਕ ਖੋਜ ਕੀਤੀ ਤੇ ਅਮਰੀਕਾ ਤੋਂ ਇੱਕ ਵਿਅਕਤੀ ਨੂੰ ਲੱਭ ਲਿਆ, ਜੋ ਕਥਿਤ ਤੌਰ ਤੇ ਕਾਇਆਕ ਦੇ ਰਾਹੀਂ ਗੈਰ ਕਾਨੂੰਨੀ ਤੌਰ ਤੇ ਕੈਨੇਡਾ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਨਿਊਜ਼ ਰਿਲੀਜ਼ ਮੁਤਾਬਿਕ ਲਾਸੈਲ ਪੁਲਿਸ ਸਰਵਿਸ ਨੇ ਕਿਹਾ ਹੈ ਕਿ ਸਵੇਰੇ 1 ਵਜੇ ਦੇ ਕਰੀਬ ਇੱਕ ਅਧਿਕਾਰੀ ਫਰੰਟ ਰੋਡ ਤੇ 1800 ਬਲਾਕ 'ਚ ਵਪਾਰਕ ਜਾਇਦਾਦ ਦੀ ਜਾਂਚ ਕਰ ਰਿਹਾ ਸੀ, ਜੋ ਕਿ ਡੈਟਰੋਇਟ ਨਦੀ ਦੇ ਕਿਨਾਰੇ ਨਾਲ ਜਾਂਦਾ ਹੈ। ਲਸਾਲ ਪੁਲਿਸ ਦੇ ਮੁਤਾਬਿਕ ਅਧਿਕਾਰੀ ਇੱਕ ਕਾਰੋਬਾਰ ਦੇ ਪਿੱਛੇ ਸੀ ਜਦੋਂ ਉਸਨੇ ਨਦੀ ਦੇ ਕਿਨਾਰੇ ਇੱਕ ਆਦਮੀ ਨੂੰ ਇੱਕ ਕਾਇਆਕ ਅਤੇ ਦੋ ਬੈਕਪੈਕਾਂ ਦੇ ਨਾਲ ਵੇਖਿਆ। ਅਧਿਕਾਰੀ ਨੇ ਜਾਂਚ ਕੀਤੀ ਤੇ ਪਾਇਆ ਕਿ ਉਹ ਆਦਮੀ ਗੈਰਕਾਨੂੰਨੀ ਤੌਰ ਤੇ ਕੈਨੇਡਾ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਪੁਲਿਸ ਮੁਤਾਬਿਕ ਉਹਨਾਂ ਨੇ 51 ਸਾਲਾ ਵਿਅਕਤੀ ਨੂੰ ਅਮਰੀਕਾ ਤੋਂ ਹਿਰਾਸਤ 'ਚ ਲਿਆ ਅਤੇ ਅੱਗੇ ਦੀ ਜਾਂਚ ਲਈ ਉਸ ਨੂੰ ਆਰਸੀਐਮਪੀ ਦੇ ਹਵਾਲੇ ਕਰ ਦਿੱਤਾ। ਸੰਘੀ ਪੁਲਿਸ ਫੋਰਸ ਦੇ ਇੱਕ ਸਥਾਨਕ ਬੁਲਾਰੇ ਨੇ ਟਿੱਪਣੀ ਲਈ ਬੇਨਤੀ ਦਾ ਤੁਰੰਤ ਜਵਾਬ ਨਹੀਂ ਦਿੱਤਾ। ਬੁਲਾਰਾ ਅਧਿਕਾਰਿਤ ਪ੍ਰਵੇਸ਼ ਬੰਦਰਗਾਹਾਂ ਤੋਂ ਬਾਹਰ ਸਰਹੱਦੀ ਮੁੱਦਿਆਂ ਨੂੰ ਸੰਭਾਲਦਾ ਏ। ਲਸਾਲ ਪੁਲਿਸ ਮੁਖੀ ਮਾਈਕਲ ਪੀਅਰਸ ਨੇ ਅਧਿਕਾਰੀ ਦੀ ਖੋਜ ਦੀ ਸ਼ਲਾਘਾ ਕੀਤੀ। ਪੀਅਰਸ ਨੇ ਨਿਊਜ਼ ਰਿਲੀਜ਼ 'ਚ ਆਖਿਆ ਹੈ ਕਿ ਇਹ ਇੱਕ ਸ਼ਾਨਦਾਰ ਐਗਜ਼ਾਮਪਲ ਹੈ ਜੋ ਦਰਸਾਉਂਦੀ ਹੈ ਕਿ ਪੁਲਿਸ ਐਕਟਿਵਲੀ ਆਪਣਾ ਕੰਮ ਕਰ ਰਹੀ ਹੈ, ਭਾਵੇਂ ਇਸ ਦੇ ਨਤੀਜੇ ਕੁਝ ਵੀ ਹੋਣ। ਇੱਕ ਸਧਾਰਨ ਜਾਇਦਾਦ ਦੀ ਜਾਂਚ ਕਰਦਿਆਂ ਹੋਇਆਂ ਯਕੀਨ ਕੀਤਾ ਗਿਆ ਹੈ ਕਿ ਅਧਿਕਾਰੀ ਨੇ ਕੈਨੇਡਾ 'ਚ ਗੈਰਕਾਨੂੰਨੀ ਤੌਰ ਤੇ ਦਾਖਲ ਹੋਣ ਦੀ ਕੋਸ਼ਿਸ਼ ਕਰਨ ਵਾਲੇ ਕਿਸੇ ਵਿਅਕਤੀ ਨੂੰ ਲੱਭਣ ਦੀ ਉਮੀਦ ਨਹੀਂ ਕੀਤੀ ਸੀ, ਪਰ ਫਿਰ ਵੀ ਉਸ ਨੂੰ ਜਾਂਚ ਪੜਤਾਲ ਕਰਦਿਆਂ ਇੱਕ ਅਜਿਹਾ ਵਿਅਕਤੀ ਮਿਲਿਆ ਜੋ ਗੈਰਕਾਨੂੰਨੀ ਤਰੀਕੇ ਨਾਲ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਦਾਖਲ ਹੋ ਰਿਹਾ ਸੀ ਤੇ ਉਹ ਵੀ ਕਾਇਆਕ ਦੇ ਰਾਹੀਂ। ਕਾਬਿਲੇ ਗੌਰ ਹੈ ਕਿ ਇਸ 51 ਸਾਲਾ ਵਿਅਕਤੀ ਦਾ ਜ਼ਿਕਰ ਕੀਤਾ ਗਿਆ ਹੈ ਤੇ ਉਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਇਹਨਾਂ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਉਹ ਕਿਸ ਮਕਸਦ ਦੇ ਨਾਲ ਕੈਨੇਡਾ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ।
ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਕੈਲੋਨਾ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਨ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਤੇ ਇੱਥੇ ਹੀ ਇੱਕ ਪੱਤਰਕਾਰ ਨੇ ਪ੍ਰਧਾਨ ਮੰਤਰੀ ਨੂੰ ਸਵਾਲ ਪੁੱਛ ਲਿਆ ਕਿ ਸੰਘੀ ਸਰਕਾਰ ਕਿਉਂ ਨਹੀਂ ਅਮਰੀਕਾ ਦੇ ਵਿਰੁੱਧ ਟੈਰਿਫ ਲਗਾ ਰਹੀ? ਸੰਘੀ ਸਰਕਾਰ ਨੇ ਕੈਨੇਡਾ ਵਿਰੁੱਧ ਅਮਰੀਕੀ ਟੈਰਿਫਾਂ ਦੇ ਨਵੀਨਤਮ ਦੌਰ ਦੇ ਜਵਾਬੀ ਉਪਾਅ ਕਿਉਂ ਨਹੀਂ ਕੀਤੇ? ਰੈਸੀਪ੍ਰੋਕਲ ਟੈਰਿਫ ਯੂਐਸ ਦੇ ਉੱਤੇ ਕਿਉਂ ਨਹੀਂ ਲਗਾਏ ਜਾ ਰਹੇ? ਇਸ ਬਾਰੇ ਸਵਾਲ ਜਵਾਬ ਕੀਤੇ ਨੇ ਤੇ ਪ੍ਰਧਾਨ ਮੰਤਰੀ ਦਾ ਜਵਾਬ ਤੁਹਾਨੂੰ ਸੁਣਾਉਂਦੇ ਹਾਂ।
I think the first thing to recognize is, and I said this in my remarks, but I'm going to repeat for emphasis, which is that 85% of the trade between Canada and the United States is tariff-free. That's our exports to the United States, that's U.S. exports to Canada. And we recognize that. We recognize very much the United States' reaffirmation of this core element of CUSMA, or what they would call USMCA. So it's important to preserve that. It's important to reinforce that.
And part of our discussions is about that. We are also very cognizant that in about 9 months from now, the first review of USMCA, CUSMA as we call it, will begin between the three parties. So there's a bigger picture there. The third thing, just from context, is we have always said that we will apply tariffs where they had the maximum impact in the United States and a minimum impact in Canada. And so we don't automatically adjust. We look at what we can do for our industry that's most effective. In some cases, that will be to remove tariffs. We have removed some tariffs over time so that, for example, the auto industry can function more effectively. And we'll look at opportunities to do so, because in the end, we're looking at having the best impact in Canada. The last point, if I may, which is what today is very much about, is we're focused on a positive agenda of building forward for our major industries, those most affected, the softwood lumber industry, clearly, steel, aluminum, other industries as well. And that agenda starts at home, being our own best customer. It goes to big investments in improving our competitiveness, upskilling, helping our workers improve their skills, and it's also diversifying trade, and that's where we're focused. Thank you.
ਤੇ ਦੂਜੇ ਬੰਨੇ ਵੈਨਕੂਵਰ ਆਈਲੈਂਡ ਤੇ ਵੈਸਲੇ ਰਿਜ ਜੰਗਲ ਦੀ ਅੱਗ ਦੇ ਨੇੜੇ ਕੁਝ ਖਾਲੀ ਕੀਤੇ ਗਏ ਲੋਕਾਂ ਦੇ ਵਾਪਸ ਆਉਣ ਦੀ ਉਮੀਦ ਹੈ, ਯਾਨੀ ਕਿ ਇਵੈਕੂਈਜ਼ ਵਾਪਸ ਪਰਤਣ ਲੱਗ ਪਏ ਨੇ। ਹਾਲਾਂਕਿ ਖੇਤਰੀ ਜ਼ਿਲ੍ਹੇ ਦਾ ਕਹਿਣਾ ਹੈ ਕਿ ਜ਼ਿਆਦਾਤਰ ਹਜੇ ਵੀ ਆਪਣੇ ਘਰਾਂ ਤੋਂ ਬਾਹਰ ਰਹਿਣਗੇ। ਸੋ ਬ੍ਰਿਟਿਸ਼ ਕੋਲੰਬੀਆ ਦੀ ਜੰਗਲ ਦੀ ਅੱਗ ਦੀ ਗੱਲ ਕੀਤੀ ਜਾ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੰਗਲ ਦੀ ਅੱਗ ਲਗਾਤਾਰ ਫੈਲਦੀ ਜਾ ਰਹੀ ਹੈ। ਬੀਤੇ ਹਫ਼ਤੇ ਉੱਥੇ ਜੋ ਬਿਜਲੀ ਕੜਕੀ, ਉਸ ਦੇ ਨਾਲ ਇਹ ਅੱਗਾਂ ਹੋਰ ਜ਼ਿਆਦਾ ਪ੍ਰਭਾਵਿਤ ਹੋ ਗਈਆਂ ਨੇ। ਇਸ ਬਾਰੇ ਮੰਤਰੀਆਂ ਨੇ ਆਪਣੇ ਆਪਣੇ ਮਹਿਕਮੇ ਤੋਂ ਜਵਾਬ ਦਿੱਤੇ ਨੇ ਤੇ ਲੋਕਾਂ ਨੂੰ ਕਿਹਾ ਹੈ ਕਿ ਹਜੇ ਵੀ ਉਹ ਇਹਨਾਂ ਅੱਗਾਂ ਤੋਂ ਦੂਰ ਰਹਿਣ।
ਵੈਨਕੂਵਰ 'ਚ ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਮੰਤਰੀ ਤੇ ਅਧਿਕਾਰੀ ਸੂਬੇ 'ਚ ਜੰਗਲ ਦੀ ਅੱਗ ਦੀ ਸਥਿਤੀ ਬਾਰੇ ਅਪਡੇਟ ਪ੍ਰਦਾਨ ਕਰਨ ਵਾਸਤੇ ਨਿਊਜ਼ ਕਾਨਫਰੰਸ ਲਈ ਇਕੱਠੇ ਹੋਏ। ਪ੍ਰੈਸ ਕਾਨਫਰੰਸ ਦੇ ਵਿੱਚ ਐਮਰਜੈਂਸੀ ਪ੍ਰਬੰਧਨ ਤੇ ਜਲਵਾਯੂ ਤਿਆਰੀ ਦੀ ਮੰਤਰੀ ਕੈਰੀ ਗ੍ਰੀਨ ਤੋਂ ਇਲਾਵਾ ਜੰਗਲਾਤ ਦੇ ਮੰਤਰੀ ਰਵੀ ਪਰਮਾਰ ਵੀ ਮੌਜੂਦ ਸਨ ਅਤੇ ਨਾਲ ਹੀ ਬ੍ਰਿਟਿਸ਼ ਕੋਲੰਬੀਆ ਵਾਈਲਡਫਾਇਰ ਸਰਵਿਸ ਦੇ ਅਧਿਕਾਰੀ ਵੀ ਮੌਜੂਦ ਸਨ। ਵੈਨਕੂਵਰ ਆਈਲੈਂਡ ਤੇ ਲਗਭਗ 538 ਹੈਕਟੇਅਰ ਵੈਸਲੇ ਰਿਜ ਦੀ ਅੱਗ ਕੈਮਰਨ ਝੀਲ ਦੇ ਉੱਤਰੀ ਕਿਨਾਰੇ ਤੇ ਨਨੈਮੋ, ਬ੍ਰਿਟਿਸ਼ ਕੋਲੰਬੀਆ ਤੋਂ ਲਗਭਗ 50 ਕਿਲੋਮੀਟਰ ਉੱਤਰ ਪੱਛਮ 'ਚ ਸੜ ਰਹੀ ਹੈ। ਬੀਤੀ ਸਵੇਰ ਤੱਕ ਨਨੈਮੋ ਦੇ ਖੇਤਰੀ ਜ਼ਿਲ੍ਹੇ 'ਚ ਲਗਭਗ 390 ਘਰ ਖਾਲੀ ਕਰਨ ਦੇ ਆਦੇਸ਼ ਤੇ ਸਨ। ਹੋਰ 250 ਜਾਇਦਾਦਾਂ ਖਾਲੀ ਕਰਨ ਦੀ ਚੇਤਾਵਨੀ ਤੇ ਸਨ, ਯਾਨੀ ਕਿ ਉਹਨਾਂ ਨੂੰ ਸ਼ਾਰਟ ਨੋਟਿਸ ਦੇ ਉੱਤੇ ਘਰ ਛੱਡਣ ਵਾਸਤੇ ਤਿਆਰ ਰਹਿਣ ਵਾਸਤੇ ਆਖਿਆ ਗਿਆ ਸੀ।
As of this morning, there are approximately 400 homes under evacuation order and 700 under evacuation alert. And this has been a very challenging week for people who have been asked to leave their homes and be ready to leave their homes at a moment's notice.
The province is here and ready to support you. We are facing some challenging wildfires throughout the province, including in the regional district of Bulkley-Nechako. But most of the active evacuation orders and alerts are due to the Wesley Ridge wildfire in the regional district of Nanaimo. The Regional District of Nanaimo has established a reception center to support people who have been evacuated, and a group lodging site is available to make sure that everyone has a safe place to evacuate to. Additionally, financial supports are available for people who are evacuated and need help meeting their basic needs. Emergency support services can help people with their accommodation, food, and incidental costs. Accommodation allowance and other supports are available via e-transfer by registering online at ess.gov.bc.ca. Evacuees can also receive supports in person by visiting the Evacuee Reception Center or by phoning the BC Evacuation Helpline at 1-800-387-4258. We know that we still have challenging weeks ahead for this year's wildfire season, and the province remains committed to supporting people. As always, I want to encourage people to stay alert and be prepared, and take the time today to create a household emergency plan. Have a grab-and-go bag ready for you, your family members, and even your pets. And make sure that you have the insurance coverage that you need and know how to access that coverage so that you can have peace of mind when you need it most. Lastly, I know that British Columbia is a beautiful place to explore for locals and tourists. Our communities and natural wonders are ready to welcome you for a visit. I encourage people to get outdoors and experience all that BC has to offer. And at the same time, it's also important for locals, travelers, and tourists to understand the wildfire risks in the areas that you're visiting and the wildfire risks in the area that you're traveling through.
Since my last update a week ago, many parts of British Columbia have certainly seen an uptick in wildfire activity. As predicted, recent summer storms led to nearly 70,000 lightning strikes in the past week, which has led to a sudden increase in the number of wildfires. As of this morning, there are 120 active wildfires across the province of British Columbia, including 12 that have started in the last 24 hours and 27 that were declared out in the same period. There is one wildfire of note, and that is the Wesley Ridge wildfire, which we'll touch on in a moment. In total, there have been just over 850 wildfires started this year. In comparison, last year at this time, we were just over 1,000. One of the wildfires we've been focused on is the Wesley Ridge wildfire near Cameron Lake on Vancouver Island. As of this morning, the fire remains at 538 hectares in size. This fire is burning on steep and challenging terrain, and the BC Wildfire Service has deployed heavy equipment, helicopters, air tankers, structure protection, and over 200 personnel.
This includes the incredible structural firefighters deployed in coordination with our BC Wildfire Service crews that are working right now as we speak to protect homes, properties, and the Highway 4 corridor.
ਕਾਬਿਲੇ ਗੌਰ ਹੈ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਇਹ ਆਸ਼ਵਾਸਨ ਦਿਵਾਇਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਹਰ ਲੋੜੀਂਦੀ ਮਦਦ ਦੇਣ ਵਾਸਤੇ ਤਿਆਰ ਬੈਠਾ ਹੈ ਤੇ ਉਧਰ ਅੱਗ ਬੁਝਾਉਣ ਵਾਲੇ ਅਮਲੇ ਵੀ ਪੁਰਜ਼ੋਰ ਕੋਸ਼ਿਸ਼ਾਂ ਦੇ ਨਾਲ ਜੰਗਲ ਦੀ ਅੱਗ ਨੂੰ ਬੁਝਾਉਣ ਦੇ ਵਿੱਚ ਜੁਟੇ ਹੋਏ ਨੇ।
ਤੇ ਉਧਰ ਵਿਨੀਪੈਗ ਦੇ ਵਿੱਚ ਨਕਲੀ ਗਹਿਣਿਆਂ ਦੇ ਘੁਟਾਲੇ ਜਾਰੀ ਰਹਿਣ ਕਰਕੇ ਪੁਲਿਸ ਸ਼ੱਕੀਆਂ ਦੀ ਭਾਲ ਕਰ ਰਹੀ ਹੈ। ਹਾਲੀਆ ਘੁਟਾਲਿਆਂ ਤੇ ਚੋਰੀਆਂ ਨੂੰ ਯਾਤਰਾ ਦੇ ਗਹਿਣਿਆਂ ਦੇ ਘੁਟਾਲੇ ਤੇ ਧਿਆਨ ਭਟਕਾਉਣ ਵਾਲੇ ਅਪਰਾਧ ਸਮੂਹ ਦੇ ਨਾਲ ਜੋੜਿਆ ਜਾ ਰਿਹਾ ਹੈ। ਕੁਝ ਅਜਿਹੇ ਗਰੋਹ ਨੇ ਜੋ ਯਾਤਰਾ ਦਾ ਜ਼ਿਕਰ ਕਰਕੇ ਨਕਲੀ ਗਹਿਣੇ ਵੇਚ ਰਹੇ ਨੇ, ਯਾਨੀ ਕਿ ਉਹਨਾਂ ਦਾ ਕਹਿਣਾ ਹੈ ਕਿ ਉਹ ਯਾਤਰਾ ਕਰ ਰਹੇ ਸਨ, ਰਸਤੇ ਦੇ ਵਿੱਚ ਉਹਨਾਂ ਨੂੰ ਪੈਸਿਆਂ ਦੀ ਲੋੜ ਪੈ ਗਈ, ਉਹਨਾਂ ਦੇ ਕੋਲ ਪੈਸੇ ਨਹੀਂ ਹਨ ਤੇ ਉਹ ਨਕਲੀ ਗਹਿਣੇ ਕਿਸੇ ਵੀ ਵਿਅਕਤੀ ਨੂੰ ਵੇਚ ਦਿੰਦੇ ਸੀ, ਪੈਸੇ ਲੈ ਲੈਂਦੇ ਸੀ, ਉੱਥੋਂ ਚਲੇ ਜਾਂਦੇ ਸੀ ਤੇ ਜਦੋਂ ਉਸ ਵਿਅਕਤੀ ਨੂੰ ਪਤਾ ਲੱਗਦਾ ਸੀ ਕਿ ਇਹ ਗਹਿਣੇ ਜਿਹੜੇ ਉਹਨੇ ਖਰੀਦੇ ਨੇ ਇਹ ਨਕਲੀ ਨੇ, ਉਦੋਂ ਤੱਕ ਬੜੀ ਦੇਰ ਹੋ ਚੁੱਕੀ ਹੁੰਦੀ ਸੀ। ਪੁਲਿਸ ਨੇ ਲੋਕਾਂ ਨੂੰ ਸਤਰਕ ਰਹਿਣ ਵਾਸਤੇ ਆਖਿਆ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਘੁਟਾਲੇਬਾਜ਼ਾਂ ਦੇ ਨਾਲ ਅਕਸਰ ਬੱਚੇ ਵੀ ਹੁੰਦੇ ਨੇ। ਕਈ ਵਾਰ ਤਾਂ ਅਜਿਹੇ ਮਾਮਲੇ ਵੀ ਵੇਖਣ ਨੂੰ ਮਿਲੇ ਨੇ ਕਿ ਜਦੋਂ ਇਹਨਾਂ ਘੁਟਾਲੇਬਾਜ਼ਾਂ ਨੇ ਨਾਗਰਿਕਾਂ ਦੇ ਅਸਲੀ ਗਹਿਣਿਆਂ ਨੂੰ ਨਕਲੀਆਂ ਦੇ ਨਾਲ ਬਦਲ ਦਿੱਤਾ।
ਵਿਨੀਪੈਗ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਦੂਜੇ ਦੀ ਭਾਲ ਕੀਤੀ ਜਾ ਰਹੀ ਹੈ। ਹਾਲ ਹੀ ਦੇ ਮਹੀਨਿਆਂ 'ਚ ਸ਼ਹਿਰ ਭਰ ਦੇ ਵਿੱਚ ਹੋਏ ਗਹਿਣਿਆਂ ਦੇ ਘੁਟਾਲਿਆਂ ਦੀ ਇੱਕ ਲੜੀ ਦੀ ਜਾਂਚ ਦੇ ਦੌਰਾਨ ਇਨ੍ਹਾਂ ਸ਼ੱਕੀ ਵਿਅਕਤੀਆਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਸ਼ੱਕੀ ਵਿਅਕਤੀਆਂ ਨੂੰ ਇੱਕ ਯਾਤਰਾ ਗਹਿਣਿਆਂ ਦੇ ਘੁਟਾਲੇ ਅਤੇ ਭਟਕਾਉਣ ਵਾਲੇ ਅਪਰਾਧ ਸਮੂਹ ਦੇ ਨਾਲ ਜੋੜਿਆ ਗਿਆ ਹੈ। ਪੁਲਿਸ ਦੇ ਅਨੁਸਾਰ 26 ਜੂਨ ਨੂੰ ਦੁਪਹਿਰ 2:30 ਵਜੇ ਦੇ ਕਰੀਬ ਇੱਕ ਆਦਮੀ ਰੈਜੈਂਟ ਐਵਨਿਊ ਵੈਸਟ ਦੇ 1400 ਬਲਾਕ ਦੇ ਵਿੱਚ ਗੱਡੀ ਖੜ੍ਹੀ ਕਰ ਰਿਹਾ ਸੀ, ਜਦੋਂ ਇੱਕ ਸ਼ੱਕੀ ਵਿਅਕਤੀ ਉਸ ਕੋਲ ਗਿਆ, ਜੋ ਪੁਲਿਸ ਦੁਆਰਾ ਨਿਊਜ਼ ਰਿਲੀਜ਼ ਦੇ ਵਿੱਚ ਨਕਲੀ ਸੋਨੇ ਦੇ ਗਹਿਣੇ ਵਜੋਂ ਦੱਸੇ ਗਏ ਸਮਾਨ ਨੂੰ ਵੇਚ ਰਿਹਾ ਸੀ। ਪੁਲਿਸ ਮੁਤਾਬਿਕ ਸ਼ੱਕੀ ਵਿਅਕਤੀ ਦੇ ਨਾਲ ਇੱਕ ਛੋਟਾ ਬੱਚਾ ਸੀ ਤੇ ਉਸਨੇ ਯਾਤਰਾ ਲਈ ਪੈਸੇ ਦੀ ਲੋੜ ਬਾਰੇ ਇੱਕ ਜਾਅਲੀ ਕਹਾਣੀ ਪੇਸ਼ ਕੀਤੀ। ਪੁਲਿਸ ਮੁਤਾਬਿਕ ਗਹਿਣਿਆਂ ਦੇ ਘੁਟਾਲੇ ਤੇ ਧਿਆਨ ਭਟਕਾਉਣ ਵਾਲੇ ਅਪਰਾਧ ਸਮੂਹਾਂ ਦੁਆਰਾ ਵਰਤੀ ਜਾਂਦੀ ਇੱਕ ਆਮ ਤੌਰ ਤੇ ਜਾਣੀ ਪਛਾਣੀ ਚਾਲ ਸੀ। ਉਸ ਆਦਮੀ ਨੇ ਸ਼ੱਕੀ ਤੋਂ ਉਹ ਚੀਜ਼ ਖਰੀਦੀ ਜੋ ਉਸ ਨੂੰ ਸੋਨੇ ਦੇ ਗਹਿਣੇ ਲੱਗੇ ਅਤੇ ਉਸ ਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਅਸਲੀ ਨਹੀਂ ਸੀ, ਤਾਂ ਫਿਰ ਉਸਨੇ ਪੁਲਿਸ ਦੇ ਨਾਲ ਸੰਪਰਕ ਕੀਤਾ। ਮੇਜਰ ਕ੍ਰਾਈਮਜ਼ ਯੂਨਿਟ ਨੇ ਜਾਂਚ ਸੰਭਾਲ ਲਈ ਅਤੇ ਇੱਕ 36 ਸਾਲਾ ਸ਼ੱਕੀ ਦੀ ਪਛਾਣ ਕੀਤੀ, ਜਿਸ ਨੂੰ 4 ਅਗਸਤ ਨੂੰ ਪੋਰਟੇਜ ਲਾ ਪ੍ਰੇਰੀ ਦੇ ਇੱਕ ਪਤੇ ਤੇ ਗ੍ਰਿਫਤਾਰ ਕੀਤਾ ਗਿਆ ਸੀ। ਸ਼ੱਕੀ ਨੂੰ ਇੱਕ ਅਪਰਾਧੀ ਸਾਜ਼ਿਸ਼ ਰਚਣ ਤੇ $5000 ਤੋਂ ਵੱਧ ਦੀ ਧੋਖਾਧੜੀ ਦੇ ਦੋਸ਼ਾਂ ਦੇ ਵਾਸਤੇ ਹਿਰਾਸਤ 'ਚ ਲਿਆ ਗਿਆ। ਇਸ ਤੋਂ ਇਲਾਵਾ 1 ਅਗਸਤ ਨੂੰ ਪੁਲਿਸ ਨੂੰ ਟੋਰਾਂਟੋ ਸਟਰੀਟ ਦੇ 500 ਬਲਾਕ 'ਚ ਇੱਕ 29 ਸਾਲਾ ਵਿਅਕਤੀ ਦੇ ਗਹਿਣੇ ਚੋਰੀ ਕਰਨ ਵਾਲੇ ਸ਼ੱਕੀ ਵਿਅਕਤੀ ਬਾਰੇ ਫੋਨ ਕਾਲ ਆਇਆ। ਪੁਲਿਸ ਮੁਤਾਬਿਕ ਉਹ ਆਦਮੀ ਆਪਣੇ ਕੁੱਤੇ ਨੂੰ ਘੁਮਾ ਰਿਹਾ ਸੀ ਜਦੋਂ ਇੱਕ ਵਿਅਕਤੀ ਉਸ ਕੋਲ ਗਿਆ ਤੇ ਜਾ ਕੇ ਉਸ ਨੂੰ ਗਹਿਣੇ ਤੋਹਫੇ ਵਜੋਂ ਦੇਣ ਵਾਸਤੇ ਆਖਿਆ। ਫਿਰ ਰਿਲੀਜ਼ ਦੇ ਵਿੱਚ ਇਹ ਆਖਿਆ ਗਿਆ ਹੈ ਕਿ ਯਾਤਰਾ ਗਹਿਣਿਆਂ ਦੇ ਘੁਟਾਲੇ ਅਤੇ ਧਿਆਨ ਭਟਕਾਉਣ ਵਾਲੇ ਅਪਰਾਧ ਸਮੂਹਾਂ ਦੁਆਰਾ ਵਰਤੀ ਜਾਂਦੀ ਆਮ ਚਾਲ ਹੈ। ਸ਼ੱਕੀ ਨੇ ਧਿਆਨ ਭਟਕਾਉਣ ਵਾਲੀ ਤਕਨੀਕ ਦੀ ਵਰਤੋਂ ਕਰਦਿਆਂ ਉਸ ਵਿਅਕਤੀ ਦੇ ਗਲੇ 'ਚੋਂ ਇੱਕ ਕੀਮਤੀ ਸੋਨੇ ਦੀ ਚੇਨ ਕੱਢੀ ਤੇ ਇਸ ਨੂੰ ਨਕਲੀ ਦੇ ਨਾਲ ਬਦਲ ਦਿੱਤਾ। ਜਦੋਂ ਇਹਨਾਂ ਸਾਰੀਆਂ ਚੀਜ਼ਾਂ ਦਾ ਅਹਿਸਾਸ ਉਸ ਵਿਅਕਤੀ ਨੂੰ ਹੋਇਆ, ਦੇਰ ਹੋ ਚੁੱਕੀ ਸੀ, ਤਾਂ ਸ਼ੱਕੀ ਵਿਅਕਤੀ ਵਾਹਨ ਦੇ ਵਿੱਚ ਭੱਜ ਗਿਆ, ਜਿਸ ਕਾਰਨ ਦੂਸਰੇ ਵਿਅਕਤੀ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ। ਮੇਜਰ ਕ੍ਰਾਈਮਜ਼ ਯੂਨਿਟ ਨੇ ਜਾਂਚ ਆਪਣੇ ਹੱਥਾਂ 'ਚ ਲੈ ਲਈ ਤੇ ਉਦੋਂ ਤੋਂ 31 ਸਾਲਾ ਲੋਨਟ ਵੈਸੀਲੇ ਬਿਵਲਾਰੂ ਦੀ ਸ਼ੱਕੀ ਵਜੋਂ ਪਛਾਣ ਕੀਤੀ ਜਾ ਰਹੀ ਹੈ ਅਤੇ ਉਸ ਦੀ ਗ੍ਰਿਫਤਾਰੀ ਲਈ ਵਾਰੰਟ ਜਾਰੀ ਕੀਤਾ ਗਿਆ ਹੈ। ਕਿਸੇ ਵੀ ਵਿਅਕਤੀ ਨੂੰ ਬਿਵਲਾਰੂ ਦੇ ਠਿਕਾਣੇ ਬਾਰੇ ਜਾਣਕਾਰੀ ਹੋਣ ਤੇ ਪੁਲਿਸ ਦੇ ਨਾਲ ਸੰਪਰਕ ਕਰਨ ਵਾਸਤੇ ਅਪੀਲ ਕੀਤੀ ਗਈ ਹੈ। ਗੁੰਮਨਾਮ ਤੌਰ ਦੇ ਉੱਤੇ ਵੀ ਪੁਲਿਸ ਨੂੰ ਰਿਪੋਰਟ ਕੀਤੀ ਜਾ ਸਕਦੀ ਹੈ। ਪੁਲਿਸ ਵਿਭਾਗ ਦਾ ਕਹਿਣਾ ਹੈ ਕਿ ਉਹ ਹਾਲ ਹੀ ਦੇ ਵਿੱਚ ਕਈ ਧੋਖਾਧੜੀ ਤੇ ਚੋਰੀ ਦੀਆਂ ਰਿਪੋਰਟਾਂ ਪ੍ਰਾਪਤ ਕਰਨ ਤੋਂ ਬਾਅਦ ਜਨਤਕ ਜਾਗਰੂਕਤਾ ਵਧਾਉਣ ਦੀ ਉਮੀਦ ਕਰ ਰਹੇ ਨੇ। ਵਿਨੀਪੈਗ ਦੇ ਵਿੱਚ ਕੰਮ ਕਰ ਰਹੇ ਯਾਤਰਾ ਅਪਰਾਧਿਕ ਸੰਗਠਨ ਦੇ ਸ਼ਾਮਲ ਹੋਣ ਦਾ ਸ਼ੱਕ ਹੈ। ਵਿਨੀਪੈਗ ਪੁਲਿਸ ਮੁਤਾਬਿਕ ਬਹੁਤ ਸਾਰੇ ਮਾਮਲਿਆਂ 'ਚ ਅਣਪਛਾਤੇ ਸ਼ੱਕੀ ਲੋਕਾਂ ਦੁਆਰਾ ਪੈਟਰੋਲ ਪੰਪਾਂ, ਬੈਂਕਾਂ, ਕਰਿਆਨੇ ਦੀਆਂ ਦੁਕਾਨਾਂ, ਕਸੀਨੋ ਤੇ ਮਾਲ ਪਾਰਕਿੰਗ ਸਥਾਨਾਂ ਵਰਗੇ ਜਨਤਕ ਖੇਤਰਾਂ 'ਚ ਨਾਗਰਿਕਾਂ ਤੱਕ ਪਹੁੰਚ ਕਰਦੇ ਨੇ ਤੇ ਫਿਰ ਉਸ ਤੋਂ ਬਾਅਦ ਸੋਨੇ ਦੇ ਗਹਿਣਿਆਂ ਦੇ ਬਦਲੇ ਪੈਸੇ ਦੀ ਮੰਗ ਕਰਦੇ ਨੇ। ਹੋਰ ਸਥਿਤੀਆਂ ਦੇ ਵਿੱਚ ਸ਼ੱਕੀ ਆਪਣੇ ਮੁਕਾਬਲੇ ਦੌਰਾਨ ਧਿਆਨ ਭਟਕਾਉਣ ਦੀਆਂ ਤਕਨੀਕਾਂ ਦੀ ਵੀ ਵਰਤੋਂ ਕਰਦੇ ਨੇ ਤੇ ਕਿਸੇ ਵਿਅਕਤੀ ਦੇ ਗਹਿਣੇ ਜੋ ਸਰੀਰਕ ਤੌਰ ਤੇ ਪਾਏ ਹੁੰਦੇ ਨੇ, ਉਹਨਾਂ ਨੂੰ ਨਕਲੀ ਗਹਿਣਿਆਂ ਦੇ ਨਾਲ ਬਦਲਣ ਦੇ ਵਿੱਚ ਵੀ ਮੁਹਾਰਤ ਹਾਸਲ ਕਰ ਲੈਂਦੇ ਨੇ। ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਸ਼ੱਕੀ ਅਕਸਰ ਗਰੁੱਪਸ ਦੇ ਵਿੱਚ ਪ੍ਰਾਂਤ ਤੋਂ ਬਾਹਰ ਦੀਆਂ ਲਾਇਸੈਂਸ ਪਲੇਟਾਂ ਵਾਲੇ ਵਾਹਨਾਂ ਦੇ ਵਿੱਚ ਯਾਤਰਾ ਕਰਦੇ ਨੇ ਤੇ ਅਕਸਰ ਬੱਚਿਆਂ ਦੇ ਨਾਲ ਘੁੰਮਦੇ ਨੇ, ਜਿਸ ਕਰਕੇ ਉਹਨਾਂ ਦੇ ਉੱਤੇ ਕੋਈ ਸ਼ੱਕ ਵੀ ਨਹੀਂ ਕਰਦਾ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੋਈ ਵਿਅਕਤੀ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਫਿਰ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਜਾਵੇ।
ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।